ਅ, ਸਤਿ ਸ਼੍ਰੀ ਅਕਾਲ ਜੀ। ਅ, ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਕਿ ਸਾਰੇ ਭੈਣ ਭਰਾ ਆਪਣੇ ਘਰੇ ਠੀਕ ਠਾਕ ਹੋਵੋਗੇ ਜੀ। ਅ, ਪੰਜਾਬ ਉੱਨੀ ਚੈਨਲ ਅਤੇ ਤੁਹਾਡਾ ਅਖ਼ਬਾਰ ਸਾਡੇ ਸੋਸ਼ਲ ਮੀਡੀਆ ਦੇ ਦੋਨੇ ਪਲੇਟਫਾਰਮ YouTube, Facebook, Instagram ਤੇ ਆ। ਇਹਨਾਂ ਨੂੰ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰੋ। ਤਾਂ ਦੋਸਤੋ, ਹੁਣ ਤੁਹਾਡੇ ਸਾਹਮਣੇ ਜਿਹੜੀ ਨਵੀਂ ਖਬਰ ਲੈ ਕੇ ਹਾਜ਼ਰ ਹੋਏ ਆ, ਇਹ ਕੁੰਭ ਅ, ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ ਜੋ ਕੁੰਭ ਦੇ ਇਸ ਵਕਤ ਜੋ ਚੱਲ ਰਿਹਾ, ਉਸ ਦੇ ਵਿੱਚ ਅ, ਦੋ ਦਿਨ ਪਹਿਲਾਂ ਅ, ਜੋ ਇੱਕ ਮੰਦਭਾਗੀ ਤਿੰਨ ਦਿਨ ਪਹਿਲਾਂ ਘਟਨਾ ਵਾਪਰੀ ਸੀਗੀ ਜੀ, ਜਿਸ ਦੇ ਵਿੱਚ ਯੂਪੀ ਸਰਕਾਰ ਦੇ ਵੱਲੋਂ ਪਹਿਲਾਂ ਤਾਂ ਸੋਲਾਂ ਸਤਾਰਾਂ ਘੰਟੇ ਡਿਨਾਈ ਕੀਤਾ ਗਿਆ ਕਿ ਇਹ ਅਫਵਾਹਾਂ ਹਨ, ਤੇ ਉਸ ਤੋਂ ਬਾਅਦ ਤੀਹ ਮੌਤਾਂ ਦੀ ਪੁਸ਼ਟੀ ਹੈ ਜਿਹੜੀ ਕੀਤੀ ਗਈ ਹੈ। ਉਸ ਮਾਮਲੇ ਨੂੰ ਲੈ ਕੇ ਹੁਣ ਇੱਕ ਨਵੀਂ ਅ, ਗੱਲ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ। ਅ, ਦੈਨਿਕ ਭਾਸਕਰ ਦੇ ਵੱਲੋਂ ਵੀ ਇਹ ਖਬਰ ਹੈ ਜਿਹੜੀ ਪ੍ਰਮੁੱਖਤਾ ਦੇ ਨਾਲ ਹੈ ਜਿਹੜੀ ਛਾਪੀ ਗਈ ਹੈ। ਖਬਰ ਦੇ ਮੁਤਾਬਕ ਉਸ ਦਿਨ ਜੋ ਭਾਜੜ ਮੱਚੀ ਸੀਗੀ, ਜੋ ਭਗਦੜ ਮੱਚੀ ਸੀਗੀ, ਉਹ ਦੋ ਜਗ੍ਹਾ ਤੇ ਹੋਈ ਸੀ, ਨਾ ਕਿ ਇੱਕ ਜਗ੍ਹਾ ਤੇ। ਇੱਥੇ ਨਾਲ ਇਹ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅ, ਸਤਾਈ ਅਤੇ ਅਠਾਈ ਨੂੰ ਅ, ਜੋ ਤੀਹ ਪੁਲ ਜਿਹੜੇ ਬਣਾਏ ਗਏ ਸੀਗੇ, ਪੌਂਟੂਨ ਪੁਲ ਜਿਹੜੇ ਟੈਂਪਰੇਰੀ ਪੁਲ ਹੁੰਦੇ ਆ ਜੋ ਗੰਗਾ ਨਦੀ ਤੇ ਬਣਾਏ ਗਏ ਸੀਗੇ, ਉਹਨਾਂ ਦੇ ਵਿੱਚੋਂ ਕੁਝ ਪੁਲ ਹੀ ਆ ਜਿਹੜੇ ਉਹ ਅ, ਚੱਲਦੇ ਰੱਖੇ ਗਏ ਸੀ ਅਤੇ ਸਤਾਈ ਅਤੇ ਅਠਾਈ ਨੂੰ ਅ, ਬਾਕੀ ਪੁਲ ਆ ਜਿਹੜੇ ਉਹ ਵੀਵੀਆਈਪੀ ਮੂਵਮੈਂਟ ਕਰਕੇ ਬੰਦ ਰੱਖੇ ਗਏ ਸੀ, ਜਿਸ ਕਾਰਨ ਕੁਛ ਉਸ ਦਿਨ ਮੌਨੀ ਅਮਾਵਸਿਆ ਸੀਗੀ, ਜਿਸ ਕਾਰਨ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉੱਥੇ ਅ, ਅ, ਅੰਮ੍ਰਿਤ ਇਸ਼ਨਾਨ ਕਰਨ ਦੇ ਲਈ ਸੰਗਮ ਤੇ ਪਹੁੰਚਣ ਦੀ ਕਾਹਲੀ ਦੇ ਵਿੱਚ ਸੀਗੇ। ਅਤੇ ਜਦੋਂ ਇਹ ਸਵੇਰੇ ਕਰੀਬ ਕਰੀਬ ਉਨੱਤੀ ਤਰੀਕ ਨੂੰ ਸਾਢੇ ਤਿੰਨ ਸਾਢੇ ਤਿੰਨ ਵਜੇ ਇਹ ਘਟਨਾ, ਮੰਦਭਾਗੀ ਘਟਨਾ ਜਿਹੜੀ ਵਾਪਰਦੀ ਹੈ। ਇੱਥੇ ਦੋਸਤੋ ਤੁਹਾਨੂੰ ਮੈਂ ਕੁਛ ਗੱਲਾਂ ਜਿਹੜੀਆਂ ਦੱਸਣੀਆਂ ਚਾਹੁੰਦਾ, ਨਾਲ ਤੁਹਾਨੂੰ ਮੈਂ ਇਹ ਵੀ ਦੱਸੂਗਾ ਕਿ ਸਾਡਾ ਮੀਡੀਆ ਜਿਹੜਾ, ਹਾਲਾਂਕਿ ਮੈਂ ਵੀ ਇੱਕ ਮੀਡੀਆ ਪਰਸਨ ਹਾਂ, ਪਰ ਇਸ 'ਚ ਕੋਈ ਦੋ ਰਾਏ ਨਹੀਂ ਹੈਗੀ ਕਿ ਸਾਡਾ ਮੀਡੀਆ ਜਿਹੜਾ ਉਹ ਵੀ ਅ, ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗਿਆ ਹੋਇਆ। ਉਹਨਾਂ ਦੇ ਵੱਲੋਂ ਵੀ ਸਹੀ ਜਾਣਕਾਰੀ ਹੈ ਜਿਹੜੀ ਕੁਛ ਮੀਡੀਆ ਅਦਾਰੇ ਆ ਜਿਹੜੇ ਬਿਲਕੁਲ ਦੇ ਰਹੇ ਆ ਸਹੀ ਜਾਣਕਾਰੀ ਹੈ, ਜਿਹੜੀ ਪੂਰੀ ਜਾਣਕਾਰੀ ਹੈ ਜਿਹੜੀ ਉਹਨਾਂ ਦੇ ਵੱਲੋਂ ਵੀ ਨਹੀਂ ਦਿੱਤੀ ਜਾ ਰਹੀ ਹੈ। ਅ, ਤਾਂ ਦੋਸਤੋ, ਇੱਥੇ ਮੈਂ ਤੁਹਾਨੂੰ ਅ, ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਉਸ ਦਿਨ ਅ, ਜੋ ਭਗਦੜ ਮੱਚੀ ਸੀ, ਭਾਜੜ ਮੱਚੀ ਸੀ, ਉਹਦੇ ਵਿੱਚ ਕਈ ਚੀਜ਼ਾਂ ਨੇ ਜਿਹੜੀਆਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ। ਉੱਥੇ ਅ, ਮੈਂ ਸੋਸ਼ਲ ਮੀਡੀਆ ਦੇ ਵੀ ਕੁਛ ਜੋ ਉਧਰ ਦੇ ਅ, ਪ੍ਰਯਾਗਰਾਜ ਦੇ, ਯੂਪੀ ਦੇ ਚੈਨਲ ਹੈਗੇ ਆ, ਉਹਨਾਂ ਦੀਆਂ ਖਬਰਾਂ ਵੀ ਮੈਂ ਦੇਖ ਰਿਹਾ ਸੀਗਾ। ਤਾਂ ਉੱਥੇ ਲੋਕਾਂ ਦਾ ਕਹਿਣਾ ਸੀਗਾ ਕਿ ਅੱਠ ਦੇ ਕਰੀਬ ਜੋ ਟਰਾਲੀਆਂ ਹੈਗੀਆਂ, ਉਹ ਲੋਕਾਂ ਦੇ ਜੋ ਸਮਾਨ ਉੱਥੇ ਰਹਿ ਚੁੱਕਿਆ ਸੀਗਾ, ਉਸ 'ਚ ਕੱਪੜੇ ਆ, ਜੁੱਤੇ, ਚੱਪਲਾਂ, ਜੋ ਵੀ ਸਮਾਨ ਸੀਗਾ, ਕਹਿੰਦੇ ਅੱਠ ਟਰਾਲੀਆਂ ਭਰ ਗਈਆਂ। ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਮੈਂ ਸੈਂਕੜੇ ਕਹਿ ਰਿਹਾ ਤੁਹਾਨੂੰ, ਮੈਂ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਹਲੇ ਵੀ ਆਪਦੇ ਕੋਈ ਮਾਂ-ਬਾਪ ਨੂੰ ਲੱਭ ਰਿਹਾ, ਕੋਈ ਪਤੀ ਪਤਨੀ ਨੂੰ ਲੱਭ ਰਿਹਾ, ਕੋਈ ਬੱਚਿਆਂ ਨੂੰ ਲੱਭ ਰਿਹਾ, ਕੋਈ ਕਿਸੇ ਨੂੰ ਲੱਭ ਰਿਹਾ ਹੈ, ਜੋ ਇਸ ਵਕਤ ਅੱਜ ਦੀ ਵੀ ਪੋਜੀਸ਼ਨ ਇਹ ਹੈ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਤੇ ਅ, ਜੋ ਗਿਣਤੀ ਸਰਕਾਰ ਦੇ ਵੱਲੋਂ ਮ੍ਰਿਤਕਾਂ ਦੀ ਦੱਸੀ ਗਈ, ਉਹ ਤੀਹ ਦੱਸੀ ਗਈ ਹੈ, ਜੋ ਕਿ ਮੈਨੂੰ ਨਹੀਂ ਲੱਗਦਾ ਵੀ ਇੰਨੀ ਘੱਟ ਹੋਊਗੀ, ਕਿਉਂਕਿ ਇੰਨੀ ਵੱਡੀ ਪੱਧਰ ਤੇ ਤੁਸੀਂ ਦੇਖੋ ਵੀ ਅੱਠ ਟਰਾਲੀਆਂ ਜਿਹੜੀ।